ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲੋ ਜੀ, ਆਪਾਂ ਨੇ ਲੈ ਲਏ ਪਿਆਜ਼ 4, ਇੱਕ ਟਮਾਟਰ ਲੈ ਲਿਆ, ਹਰੀਆਂ ਮਿਰਚਾਂ ਲੈ ਲਈਆਂ ਤੇ ਮਟਰ ਲੈ ਲਏ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਪਹਾੜੀ maggi. ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰ ਦਿਓ। ਜਿਹੜੀ ਵੀ ਕੋਈ ਸਬਜ਼ੀ ਤੁਹਾਡੇ ਕੋਲ ਹੈਗੀ ਆ, ਉਹ ਤੁਸੀਂ ਵਿੱਚ ਪਾ ਸਕਦੇ ਹੋ। ਲਓ ਜੀ, ਆਪਾਂ ਨੇ ਹਰੀਆਂ ਮਿਰਚਾਂ ਕੱਟ ਲਈਆਂ, ਹੁਣ ਆਪਾਂ ਪਿਆਜ਼ ਕੱਟ ਲੈਂਦੇ ਆ। ਲਓ ਜੀ, ਬਰੀਕ ਬਰੀਕ ਆਪਾਂ ਪਿਆਜ਼ ਕੱਟ ਲੈਂਦੇ ਆ। ਇੱਕ ਪਿਆਜ਼ ਆ ਜੀ ਇਹ ਆਪਣੇ ਛੋਟੇ, ਤੇ ਆਪਾਂ ਨੇ ਤਾਂ ਕਰਕੇ ਚਾਰ ਲੈ ਲਏ, ਹੁਣ ਤਾਂ ਇੱਕ ਪਿਆਜ਼ ਵਾਧੂ ਆ। ਬਰੀਕ ਛੋਟਿਆਂ ਕਰਕੇ ਆਪਾਂ ਨੇ ਤਿੰਨ ਚਾਰ ਲੈ ਲਏ। ਆਪਦੇ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ, ਜਿੰਨੀ ਕੁ ਤੁਹਾਨੂੰ ਜੀ ਕਰਦਾ। ਸਬਜ਼ੀ ਵੀ ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਹੋ, ਪਰ ਮੇਰੇ ਕੋਲ ਜਿਹੜੀ ਸਬਜ਼ੀਆਂ ਹੁਣ ਇਸ ਟਾਈਮ ਹੈਗੀਆਂ ਤੇ ਮੈਂ ਉਹੀ ਲੈਤੀ ਆ। ਲਓ ਜੀ, ਆਪਾਂ ਫੇਰ ਕੱਟ ਕੇ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਕੱਟ ਲੈਂਦੇ ਹਾਂ ਟਮਾਟਰ। ਮੌਸਮ ਇੱਕੋ ਦਮ ਚੇਂਜ ਹੋ ਗਿਆ ਜੀ, ਵਧੀਆ ਠੰਡ ਹੋ ਗਈ, ਕਿੰਨੀ ਗਰਮੀ ਪੈ ਰਹੀ ਤੇ। ਲਓ ਜੀ, ਟਮਾਟਰ ਨੂੰ ਵੀ ਆਪਾਂ ਇਦਾਂ ਹੀ ਬਰੀਕ ਬਰੀਕ ਕੱਟ ਲੈਂਦੇ ਹਾਂ। ਤੁਹਾਡੀ ਮਰਜ਼ੀ ਹੈ, ਵੱਡਾ ਵੀ ਕੱਟ ਸਕਦੇ ਹੋ ਤੁਸੀਂ, ਬਰੀਕ ਵੀ ਕੱਟ ਸਕਦੇ ਹੋ, ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ। ਆਪਾਂ ਨੇ ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ, ਮੀਡੀਅਮ ਜਿਹਾ ਸਾਈਜ਼ ਕੱਟ ਲਿਆ। 2000 ਬਣੂਗਾ ਮੈਨੂੰ ਲੱਗਦਾ। ਲਓ ਜੀ, ਆਪਾਂ ਨੇ ਚੁੱਲ੍ਹੇ ਦੇ ਵਿੱਚ ਬਾਲ ਲਈ ਅੱਗ। ਆਪਾਂ ਧਰਦੇ ਹਾਂ ਕੜਾਹੀ। ਕੜਾਹੀ ਦੇ ਵਿੱਚ ਆਪਾਂ ਪਾ ਲੈਂਦੇ ਹਾਂ ਪਾਣੀ। ਪਾਣੀ ਨੂੰ ਆਪਾਂ ਗਰਮ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਮਟਰ। ਤੁਸੀਂ ਵੀ ਜ਼ਰੂਰ ਇਦਾਂ ਬਣਾ ਕੇ ਦੇਖਿਓ। ਇਹਦੇ ਵਿੱਚ ਪਾ ਲੈਂਦੇ ਹਾਂ ਆਪਾਂ ਟਮਾਟਰ।
ਪਿਆਜ਼ ਵੀ, ਹਰੀ ਮਿਰਚ ਵੀ ਵਿੱਚ ਪਾ ਲੈਂਦੇ ਹਾਂ ਤੇ ਪਿਆਜ਼ ਵੀ। ਸਾਰੀਆਂ ਚੀਜ਼ਾਂ ਨੂੰ ਆਪਾਂ ਪਾਣੀ ਦੇ ਵਿੱਚ ਪਾ ਦਿੰਨੇ ਆ। ਇਹਨਾਂ ਨੂੰ ਆਪਾਂ ਇੱਕ ਉਬਾਲੀ ਦੇ ਲੈਂਦੇ ਹਾਂ, ਕਿਉਂਕਿ ਜੇ ਬਿਨਾਂ ਤਲੇ ਤੋਂ ਖਾਣਾ ਚਾਹੁੰਦੇ ਹੋ ਜੀ, ਇੱਕ ਉਬਾਲੀ ਇਹਨਾਂ ਨੂੰ ਆਪਾਂ ਦੇ ਲੈਂਦੇ ਹਾਂ ਸਬਜ਼ੀਆਂ ਨੂੰ। ਹੋ ਜਾਣ ਦੇ ਮਾੜਾ ਜਿਹਾ ਪਾਣੀ। ਲਓ ਜੀ, ਪਾਣੀ ਆਪਣਾ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ maggi. ਦੂਜਾ ਪੈਕਟ ਵੀ ਆਪਾਂ ਪਾ ਦਿੰਨੇ ਆ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਇੱਦਾਂ ਪਾਣੀ ਦੇ ਵਿੱਚ ਆਪਾਂ ਡਿਪ ਕਰ ਦਿੰਨੇ ਆ। ਹੁਣ ਉੱਪਰ ਆਪਾਂ ਪਾ ਲੈਂਦੇ ਆ ਮਸਾਲਾ। ਲਓ ਜੀ, ਮਸਾਲਾ ਵੀ ਆਪਾਂ ਵਿੱਚ ਐਡ ਕਰ ਦਿੰਨੇ ਆ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਕੇ ਪਕਾ ਲੈਂਦੇ ਆ। ਮਸਾਲੇ ਨੂੰ ਚੰਗੀ ਤਰ੍ਹਾਂ ਕਰ ਦਿੰਨੇ ਆ ਮਿਕਸ। ਪਕਾ ਲੈਂਦੇ ਆ। ਲਓ ਜੀ, ਦੇਖੋ maggi ਆਪਣੀ ਬਣ ਗਈ। ਹੁਣ ਇਹਨੂੰ ਆਪਾਂ ਨੀਚੇ ਲਾਹ ਲੈਂਦੇ ਆ। ਜੋ ਜਿਹੜੀ ਆ ਭਾਫ ਜੀ ਆ, ਸਟੀਮ ਜੀ ਆ, ਇਹ ਬੰਦ ਹੋ ਜੇ, ਫਿਰ ਆਪਾਂ ਪਾਉਣੇ ਆ ਪਲੇਟ 'ਚ। ਲਓ ਜੀ, maggi ਨੂੰ ਹੁਣ ਆਪਾਂ ਪਾ ਲੈਂਦੇ ਆ ਪਲੇਟ ਦੇ ਵਿੱਚ। ਖੜ ਜਾ ਮਾੜੀ ਜੀ। ਲਓ ਜੀ, maggi ਆਪਣੀ ਬਣ ਕੇ, ਪਹਾੜੀ maggi ਆਪਣੀ ਬਣ ਕੇ ਤਿਆਰ ਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਸੌਸ। ਮਿਓਨੀ ਵੀ ਪਾ ਸਕਦੇ ਹੋ ਤੁਸੀਂ, ਪਰ ਆਪਾਂ ਸੌਸ ਹੀ ਪਾਵਾਂਗੇ ਇਕੱਲੀ, ਕਿਉਂਕਿ ਸੌਸ ਨਾਲ ਇਹਦਾ ਟੇਸਟ ਹੋਰ ਵੱਧ ਜਾਂਦਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਟੇਸਟੀ maggi ਬਣਦੀ ਹੈ ਬਿਨਾਂ ਤੜਕੇ ਤੋਂ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।